ਕਰ ਕਰ। ਲਓ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਮੈਂ ਉਦੋਂ ਦੁਸਹਿਰੇ ਵੇਲੇ ਅਨਾਉਂਸ ਕੀਤਾ ਸੀ, ਅੱਜ ਨੀਂਹ ਪੱਥਰ ਰੱਖ ਕੇ ਜਾ ਰਹੇ ਹਾਂ।
ਠੀਕ ਹੈ ਜੀ। ਹਲਕਾ ਬੱਲੂਆਣਾ ਦੇ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਰ ਵੱਲੋਂ ਅੱਜ ਬੱਲੂਆਣਾ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਨ ਵਾਲੀਆਂ ਲਿੰਕ ਸੜਕਾਂ ਦੇ ਨੀਂਹ ਪੱਥਰ ਰੱਖੇ। ਇਸ ਦੌਰਾਨ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਰ ਵੱਲੋਂ ਹਲਕੇ ਦੇ ਪਿੰਡ ਘੱਲੂ, ਨਿਹਾਲਖੇੜਾ, ਚੂੜੀਵਾਲਾ ਧੰਨਾ, ਬਜੀਦਪੁਰ ਕੱਟਿਆਂਵਾਲੀ ਤੇ ਬੁਰਜ ਮਹਾਰ ਵਿਖੇ ਲਿੰਕ ਸੜਕਾਂ ਦੇ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਤੇ ਬੋਲਦਿਆਂ ਵਿਧਾਇਕ ਅਮਨਦੀਪ ਸਿੰਘ ਗੋਲਡੀ ਮੁਸਾਫਰ ਨੇ ਕਿਹਾ ਕਿ ਬੱਲੂਆਣਾ ਹਲਕੇ ਵਿੱਚ ਵਿਕਾਸ ਪੱਖੋਂ ਕੋਈ ਕਮੀ ਨਹੀਂ ਛੱਡੀ ਜਾਵੇਗੀ। ਉਹਨਾਂ ਕਿਹਾ ਕਿ ਪੈਸੇ ਦੀ ਕੋਈ ਕਮੀ ਨਹੀਂ ਹੈ, ਵੱਧ ਤੋਂ ਵੱਧ ਕੰਮ ਪਿੰਡਾਂ ਦੇ ਵਿੱਚ ਕਰਵਾਓ। ਇਸ ਮੌਕੇ ਤੇ ਪਿੰਡਾਂ ਦੇ ਵਿੱਚ ਪੁੱਜਣ ਤੇ ਲੋਕਾਂ ਵੱਲੋਂ ਵਿਧਾਇਕ ਗੋਲਡੀ ਮੁਸਾਫਰ ਦਾ ਨਿੱਘਾ ਸਵਾਗਤ ਕੀਤਾ ਗਿਆ। ਵਿਧਾਇਕ ਨੇ ਕਿਹਾ ਕਿ ਪਿੰਡਾਂ ਵਿੱਚ ਲਗਾਤਾਰ ਵਿਕਾਸ ਦੇ ਕਾਰਜ ਚੱਲ ਰਹੇ ਹਨ। ਇਸ ਦੌਰਾਨ ਉਹਨਾਂ ਕਿਹਾ ਕਿ ਕਰੋੜਾਂ ਰੁਪਏ ਦੀ ਲਾਗਤ ਨਾਲ ਲਿੰਕ ਸੜਕਾਂ ਬਣ ਰਹੀਆਂ ਹਨ। ਕਰੀਬ ਸੱਠ ਕਿਲੋਮੀਟਰ ਦੀਆਂ ਸੜਕਾਂ ਬੱਲੂਆਣਾ ਵਿਧਾਨ ਸਭਾ ਹਲਕੇ ਵਿੱਚ ਬਣਾਈਆਂ ਜਾ ਰਹੀਆਂ ਹਨ। ਪਿੰਡ ਬੁਰਜ ਮਹਾਰ ਪਹੁੰਚਣ ਤੇ ਵਿਧਾਇਕ ਗੋਲਡੀ ਮੁਸਾਫਰ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸਰਪੰਚ ਵੀਰਪਾਲ ਕੌਰ, ਗੁਲਜੀਤ ਸਿੰਘ ਬਰਾੜ, ਡਿੰਪਲ ਬਰਾੜ ਸਮੇਤ ਵੱਖ-ਵੱਖ ਪਿੰਡ ਦੇ ਪਤਵੰਤੇ ਵੀ ਹਾਜ਼ਰ ਸਨ, ਜਿਨ੍ਹਾਂ ਨੇ ਵਿਧਾਇਕ ਦਾ ਸਵਾਗਤ ਕੀਤਾ ਤੇ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਵਿਧਾਇਕ ਨੇ ਕਿਹਾ ਕਿ ਬੁਰਜ ਮਹਾਰ ਵਿੱਚ ਵਿਕਾਸ ਪੱਖੋਂ ਕੋਈ ਕਮੀ ਨਹੀਂ ਛੱਡੀ ਜਾਵੇਗੀ, ਜਿੰਨਾ ਮਰਜ਼ੀ ਕੰਮ ਪਿੰਡ ਵਿੱਚ ਕਰਵਾਓ, ਗ੍ਰਾਂਟ ਦੀ ਵੀ ਕਮੀ ਨਹੀਂ ਆਉਣ ਦਿਆਂਗੇ। ਇਸ ਮੌਕੇ ਤੇ ਵਿਧਾਇਕ ਗੋਲਡੀ ਮੁਸਾਫਰ ਨੇ ਹੋਰ ਕੀ ਕੁਝ ਕਿਹਾ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣੋ।
ਸਾਰੇ ਬਹੁਤ ਹੀ ਸਤਿਕਾਰਯੋਗ ਤੇ ਸਨਮਾਨਯੋਗ ਹੋ। ਅੱਜ ਤੁਹਾਡੀ ਇਹ ਸੜਕ ਦਾ ਨੀਂਹ ਪੱਥਰ ਰੱਖਿਆ, ਜਿਹੜੀ ਇੱਕ ਕਰੋੜ ਸੋਲਾਂ ਲੱਖ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਏਗੀ। ਔਰ ਐਨੇ ਨਾਲ ਸਰ ਜਾਏਗਾ ਕਿ ਹੋਰ ਦੇਈਏ ਜੀ ਕੁਛ?
ਸਰ, ਸਾਡੀਆਂ ਪੁਲੀਆਂ ਨਾ ਬਹੁਤ ਜ਼ਰੂਰੀ ਹੈ ਅੱਗੇ।
ਉਹ ਵੀ ਕਰਾ ਦਾਂਗੇ। ਔਰ ਅੱਜ ਤੁਹਾਡੇ ਪਿੰਡ ਦੇ ਖੇਡ ਸਟੇਡੀਅਮ ਵਾਸਤੇ ਮੈਂ ਉਣੰਜਾ ਲੱਖ ਰੁਪਇਆ ਦੇ ਕੇ ਜਾ ਰਿਹਾ। ਚਾਰ ਕਿੱਲਿਆਂ ਦੇ ਵਿੱਚ ਜਿਹੜਾ ਤੁਹਾਡਾ ਖੇਡ ਸਟੇਡੀਅਮ ਹੈ, ਉਹ ਬਣ ਕੇ ਤਿਆਰ ਹੋਏਗਾ। ਬਾਕੀ ਇਹ ਮੈਂਬਰ ਸਾਹਿਬ ਨੇ ਮੈਨੂੰ ਮੰਗਾਂ ਦਿੱਤੀਆਂ, ਇਹ ਮੰਗ- ਮੈਂ ਮੰਗਾਂ ਇਹਨਾਂ ਨੂੰ ਹੀ ਵਾਪਸ ਦੇ ਰਿਹਾ, ਇਹਦਾ ਮਤਾ ਪਾ ਕੇ ਭੇਜੋ ਸਾਰੇ। ਇਹ ਪੰਜ ਪੰਜ ਕੰਮਾਂ ਦਾ ਮਤਾ ਪਾ ਕੇ, ਜਿਹੜੇ ਜ਼ਰੂਰੀ ਹੈ, ਪੰਜ ਪੰਜ ਕੰਮਾਂ ਦਾ ਮੈਨੂੰ ਮਤਾ ਪਾ ਕੇ ਭੇਜੋ ਤੇ ਉਹ ਮੈਂ ਸਾਰੇ ਜਿਹੜੇ ਤੁਹਾਡੇ ਕੰਮ ਹੈ ਪਾਸ ਕਰਾ ਕੇ ਦੇਊਂਗਾ। ਮੈਂ ਫੇਰ ਕਹਿਣਾ ਕਿ ਪੈਸੇ ਦੀ ਕੋਈ ਕਮੀ ਨਹੀਂ ਹੈ, ਜਿੰਨਾ ਪੈਸਾ ਕਹੋਗੇ ਤੁਹਾਡੇ ਪਿੰਡ ਨੂੰ ਲਿਆ ਕੇ ਦੇਵਾਂਗੇ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹਨਾ, ਰੋਹਤਾਸ਼ ਖੜਾ ਹੈ। ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ ਸੀ ਵੋਟਾਂ ਦੇ ਵਿੱਚ, ਆਪਾਂ ਇੱਥੇ ਪ੍ਰੋਗਰਾਮ ਸੀ, ਇੱਕ ਉਧਰ ਵੀ ਪ੍ਰੋਗਰਾਮ ਸੀ, ਤਾਂ ਮੈਂ ਇੱਕ ਗੱਲ ਕਹੀ ਸੀ ਕਿ ਬੱਲੂਆਣੇ ਹਲਕੇ 'ਚ ਮੈਂ ਅਫਸਰ ਤੇ ਦਫ਼ਤਰ ਲੈ ਕੇ ਆਉਂਗਾ। ਮੈਂ ਉਹਦੇ ਇੱਕ ਗੱਲ ਇਹ ਵੀ ਕਹਿੰਦਾ ਹੁੰਦਾ ਸੀ ਵੀ ਕਿਸੇ ਵੀ ਦਫ਼ਤਰ ਦੇ ਬਾਹਰ ਬੱਲੂਆਣਾ ਨਹੀਂ ਲਿਖਿਆ ਹੋਇਆ। ਕਿਉਂ ਡਾਕਟਰ ਸਾਹਿਬ?
ਔਰ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਆਪਣਾ ਬੀਡੀਪੀਓ ਬਲਾਕ ਡਾਕਟਰ ਸਾਹਿਬ ਹਬੋਰ ਹੈ, ਉਹ ਹੁਣ ਬੱਲੂਆਣਾ ਬਲਾਕ ਅਸੀਂ ਬਣਾਤਾ। ਤੁਹਾਡੇ ਪਿੰਡ ਵੀ ਹੁਣ ਉਧਰ ਬੱਲੂਆਣੇ ਬਲਾਕ 'ਚ ਹੋ ਗਏ ਹੈ, ਕਿਉਂਕਿ ਆਪਣਾ ਹਲਕਾ, ਮੈਂ ਉਦੋਂ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਆਪਣੀਆਂ ਵੀ ਉਹਨਾਂ ਉਨੀਆਂ ਵੋਟਾਂ ਜਿੰਨੀਆਂ ਹਬੋਰ ਦੀਆਂ, ਫਾਜ਼ਿਲਕਾ ਦੀਆਂ, ਤੇ ਸਾਡੇ ਅਫਸਰ ਦਫ਼ਤਰ ਸਾਰੇ ਹਬੋਰ ਦੇ ਆ। ਸੋ ਅਸੀਂ ਉਹ ਜਿਹੜਾ ਬੀਡੀਪੀਓ ਬਲਾਕ ਹੈ ਕਰਤਾ, ਹੁਣ ਤੁਹਾਨੂੰ ਜਿਹੜਾ ਬੀਡੀਪੀਓ ਬਲਾਕ ਬੱਲੂਆਣਾ ਲੱਗੂਗਾ, ਹਬੋ ਅਬੋਹਰ ਜਾਂ ਖੂਈਆਂ ਸਰਵਰ ਨਹੀਂ ਲੱਗੇਗਾ। ਔਰ ਜਿੰਨੇ ਤੁਸੀਂ ਇਹ ਕੰਮ ਕਹੇ ਆ, ਮੈਨੂੰ ਪੰਜ ਪੰਜ ਕੰਮਾਂ ਦੇ ਜਿਹੜੇ ਜ਼ਰੂਰੀ ਉਹਦੇ ਮਤੇ ਪਾ ਪਾ ਭੇਜੀ ਚੱਲੋ। ਮੈਂ ਫੇਰ ਕਹਿੰਦਾ, ਪੈਸੇ ਦੀ ਕੋਈ ਕਮੀ ਨਹੀਂ, ਜਿੰਨਾ ਪੈਸਾ ਕਹੋਗੇ ਓਨਾ ਤੁਹਾਡੇ ਪਿੰਡ ਨੂੰ ਲਿਆ ਕੇ ਦਿਆਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਮਾਫੀ ਚਾਹਣਾ, ਲੇਟ ਨਹੀਂ।